ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਇੱਕ ਦਿਨ ਰਸਤੇ 'ਚ ਰੁਕਿਆ ਗੁਰਦੁਆਰਾ ਸਾਹਿਬ ਅਤੇ ਉੱਥੇ ਕੀ ਦੇਖਿਆ, ਇੱਧਰ ਮੋਹਾਲੀ ਤੋਂ ਆ ਰਿਹਾ ਸੀ ਮੈਂ, ਬੈਂਚ ਲਾਏ ਆ ਲੰਗਰ ਹਾਲ ਦੇ ਵਿੱਚ ਅਤੇ ਚੰਗਾ ਭਲਾ ਬੰਦਾ ਉੱਥੇ ਨਾ ਬੈਂਚ ਦੇ ਉੱਪਰ ਇੱਦਾਂ ਟੇਬਲ 'ਤੇ ਬਹਿ ਕੇ ਅਤੇ ਰੋਟੀ ਖਾ ਰਿਹਾ। ਮੈਂ ਲੰਗਰ ਛਕਣ ਲੱਗਾ ਅਤੇ ਮੈਂ ਬੰਦੇ ਨੂੰ ਪੁੱਛਿਆ, ਭਾਈ ਇਹ ਬੰਦਾ ਬੈਠਾ, ਇਹਦੀਆਂ ਲੱਤਾਂ ਜਿਹੜੀਆਂ ਖਰਾਬ ਆ? ਕਹਿੰਦੇ ਪਤਾ ਨਹੀਂ। ਅਤੇ ਜਦੋਂ ਉਹ ਥਾਲੀ ਰੱਖ ਕੇ ਬੰਦਾ ਪੌੜੀਆਂ ਉਤਰਿਆ ਐਨ ਸਪੀਡ ਦੇ ਨਾਲ। ਇਹ ਗਲਤੀ ਹੈਗੀ ਆ ਪ੍ਰਬੰਧਕਾਂ ਦੀ। ਜੇ ਵਾਕਈ ਤੁਸੀਂ ਹੈਂਡੀਕੈਪ ਬੰਦਿਆਂ ਵਾਸਤੇ ਕੋਈ ਬੈਂਚ ਰੱਖਣਾ ਹੈ ਨਾ, ਉਹਨੂੰ ਹਾਲ ਤੋਂ ਬਾਹਰ ਰੱਖੋ। ਅਗਲਾ ਥਾਲੀ 'ਚ ਪ ਲੰਗਰ ਪਵਾਏ ਅਤੇ ਹਾਲ ਤੋਂ ਬਾਹਰ ਜਾ ਕੇ ਬਹਿ ਕੇ ਛਕ ਲਵੇ। ਜੇ ਲੰਗਰ ਹਾਲ ਦੇ ਵਿੱਚ ਬੈਂਚ ਲੱਗੇ ਹੋਣਗੇ ਨਾ, ਤਾਂ ਉਹਦੇ ਉੱਤੇ ਤੰਦਰੁਸਤ ਵੀ ਬੰਦਿਆਂ ਨੇ ਵੀ ਬਹਿਣਾ। ਔਰ ਅੱਜ ਕੱਲ੍ਹ ਕਈ ਬੀ ਦੇਖੀਆਂ ਬੀਬੀਆਂ ਅਤੇ ਬਜ਼ੁਰਗ, ਉਹ ਬੈਂਚ 'ਤੇ ਜਾ ਕੇ, ਕੁਰਸੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਗੁਰਦੁਆਰੇ ਦੇ ਵਿੱਚ ਇਹਨਾਂ ਨੇ ਲਾਤੀਆਂ ਨੇ, ਉੱਤੇ ਬਹਿ ਕੇ ਆਪਣੀ ਸ਼ਾਨ ਸਮਝਦੇ ਆ ਵੀ ਅਸੀਂ ਇੱਥੇ ਬਹਿਣ ਦੇ ਹੱਕਦਾਰ ਹਾਂ ਜੀ, ਅਸੀਂ ਬੜੇ ਅਮੀਰ ਹਾਂ, ਅਸੀਂ ਕੁਰਸੀਆਂ 'ਤੇ ਬਹਿੰਦੇ ਹਾਂ। ਇਹ ਨਹੀਂ ਪਤਾ ਕਿ ਗੁਰੂ ਸਾਹਿਬ ਦੇ ਅੱਗੇ ਨਿਵਾ ਨੀਵੇਂ ਹੋ ਕੇ ਜਾਵਾਂਗੇ ਤਾਂ ਫਿਰ ਹੀ ਕੁਛ ਹਾਸਲ ਹੋਣਾ, ਉੱਦਾਂ ਨਹੀਂ ਹੋਣਾ। ਅਤੇ ਇਹ ਜਿਹੜੇ ਬੈਂਚ ਬੁੰਚ ਨੇ, ਇਹ ਬਿਲਕੁਲ ਜਿਹੜੇ ਆ ਗੁਰਦੁਆਰਿਆਂ ਤੋਂ ਬਾਹਰ ਹੋਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।